10 ਗੱਡੀਆਂ ਤੇਰੇ ਪਿੱਛੇ ਹੋਰ ਖੜ ਜਾਣਗੀਆਂ ਆ ਕੇ।
ਗਈ ਫਾਇਰ।
ਨਹੀਂ, ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ? ਜੇ ਤੁਸੀਂ ਸਾਡੀ ਗੱਡੀ ਦਾ
ਇਹਦਾ ਗੱਡੀ ਉਹਦਾ
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ।
ਚਲਾਨ ਕਰੋਗੇ, ਕੋਈ ਮਦਦ ਨਾ ਕਰੇਗਾ।
ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਆ।
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਸਰ, ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਇਹ ਵੀ ਹੈਲਪ?
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਮਕਾਰ ਸਿੰਘ ਜੀ।
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਗੱਡੀ ਨੂੰ ਅੱਗ ਲੱਗੀ ਸ਼ੁਰੂਆਤ ਹੋਈ ਆ ਨਾ।
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਹੋ ਮੇਰੇ ਨਾਲ?
ਨਹੀਂ, ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ, ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਉਸ ਤੋਂ ਬਾਅਦ ਵੀ। ਅਸੀਂ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ।
ਠੀਕ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਿਰ ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
ਠੀਕ ਹੈ, ਅੱਧੇ ਹੋ ਗਈ ਯਾਰ।
ਉਹ ਆ ਗਈ, ਆ ਗਈ ਫਾਇਰ।
10 ਗੱਡੀਆਂ ਤੇਰੇ ਪਿੱਛੇ ਹੋਰ ਖੜ ਜਾਣਗੀਆਂ ਆ ਕੇ।
ਨਹੀਂ, ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ? ਜੇ ਤੁਸੀਂ ਸਾਡੀ ਗੱਡੀ ਦਾ
ਇਹਦਾ ਗੱਡੀ ਉਹਦਾ
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ।
ਚਲਾਨ ਕਰੋਗੇ, ਕੋਈ ਮਦਦ ਨਾ ਕਰੇਗਾ।
ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਆ।
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਸਰ, ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਇਹ ਵੀ ਹੈਲਪ?
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਮਕਾਰ ਸਿੰਘ ਜੀ।
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ। ਵੀ ਅੱਜ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ।
ਠੀਕ,
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਿਰ ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
ਠੀਕ ਹੈ, ਅੱਧੇ ਹੋ ਗਈ ਯਾਰ।
ਉਹ ਆ ਗਈ, ਆ ਗਈ ਫਾਇਰ।
10 ਗੱਡੀਆਂ ਤੇਰੇ ਪਿੱਛੇ ਹੋਰ ਖੜ ਜਾਣਗੀਆਂ ਆ ਕੇ।
ਨਹੀਂ, ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ? ਜੇ
ਇਹਦਾ ਗੱਡੀ
ਸਰ,
ਤੁਸੀਂ ਸਾਡੀ ਗੱਡੀ ਦਾ
ਉਹਦਾ
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ।
ਚਲਾਨ ਕਰੋਗੇ ਨਹੀਂ, ਅੱਗੇ ਨੂੰ ਕੋਈ ਮਦਦ ਨਾ ਕਰੇਗਾ।
ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਆ ਸਰ।
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਹਾਂ,
ਕੀ ਕਹਿ ਰਹੇ ਆ ਇਹ ਵੀ ਹੈਲਪ?
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਮਕਾਰ ਸਿੰਘ ਜੀ।
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ।
ਵੀ ਅੱਜ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ
ਠੀਕ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਿਰ ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
ਠੀਕ ਹੈ, ਅੱਧੇ ਹੋ ਗਈ ਯਾਰ।
ਕਾਰ ਸਿੰਘ ਜੀ,
ਉਹ ਆ ਗਈ, ਆ ਗਈ ਫਾਇਰ।
10 ਗੱਡੀਆਂ ਤੇਰੇ ਪਿੱਛੇ ਹੋਰ ਖੜ ਜਾਣਗੀਆਂ ਆ ਕੇ।
ਨਹੀਂ ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ?
ਇਹ ਤਾਂ ਗੱਡੀ ਉਹਦਾ
ਜੇ ਤੁਸੀਂ ਸਾਡੀ ਗੱਡੀ ਦਾ ਚਲਾਨ ਕਰੋਗੇ, ਅਸੀਂ ਅੱਗੇ ਨੂੰ ਕੋਈ ਮਦਦ ਨਾ ਕਰੇਗਾ।
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ। ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ,
ਜਾਓ, ਨੇੜੇ ਹੀ ਮੇਰੇ
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਆ। ਸਰ, ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਹਾਂ,
ਕੀ ਕਹਿ ਰਹੇ ਆ ਇਹ ਵੀ ਹੈਲਪ?
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਮਕਾਰ ਸਿੰਘ ਜੀ।
ਕੱਟ
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ, ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ, ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ ਕਾਲ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਹੋ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ। ਵੀ ਅੱਜ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ।
ਠੀਕ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi TV ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
Thank you. ਅੱਧੇ ਹੋ ਗਈ ਯਾਰ।
ਉਹ ਆ ਗਈ, ਆ ਗਈ ਫਾਇਰ
ਗੱਡੀ ਤੇਰੇ ਪਿੱਛੇ ਹੋਰ ਖੜ ਦੇਣਗੇ ਆ ਕੇ।
ਨਹੀਂ, ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ? ਜੇ
ਇਹਦਾ ਗੱਡੀ
ਸਰ,
ਤੁਸੀਂ ਸਾਡੀ ਗੱਡੀ ਦਾ
ਉਹਦਾ
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ।
ਚਲਾਨ ਕਰੋਗੇ ਕਿ ਅੱਗੇ ਨੂੰ ਕੋਈ ਮਦਦ ਨਾ ਕਰੇਗਾ।
ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ, ਸਾਡੇ ਤੇ ਹੀ ਚਲਾਨ ਕੱਟ ਰਹੇ ਆ।
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਸਰ, ਕੋਈ ਇੱਕ ਸਾਡੇ ਤੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਵੀ ਹੈਲਪ?
ਹਾਂ, ਅਸੀਂ
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਂਕਾਰ ਸਿੰਘ ਜੀ।
ਚਲਾਨ ਕੱਟ ਰਹੇ ਹੋ ਹਾਂ।
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਏ।
ਉਧਰ ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ, ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ, ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਹੋ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ ਵੀ ਅੱਜ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ।
ਠੀਕ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ। ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
Thank you. ਅੱਧੇ ਹੋ ਗਈ ਯਾਰ।
ਉਹ ਆ ਗਈ, ਆ ਗਈ ਫਾਇਰ।
ਗੱਡੀ ਤੇਰੇ ਪਿੱਛੇ ਹੋਰ ਖੜ ਦੇਣਗੇ ਆ ਕੇ।
ਨਹੀਂ, ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ? ਜੇ
ਇਹਦਾ ਗੱਡੀ
ਸਰ,
ਤੁਸੀਂ ਸਾਡੀ ਗੱਡੀ ਦਾ
ਉਹਦਾ
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ।
ਚਲਾਨ ਕਰੋਗੇ ਕਿ ਅੱਗੇ ਨੂੰ ਕੋਈ ਮਦਦ ਨਾ ਕਰੇਗਾ।
ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਆ।
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਸਰ, ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਇਹ ਵੀ ਹੈਲਪ?
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਮਕਾਰ ਸਿੰਘ ਜੀ।
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ, ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ, ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ। ਵੀ ਅੱਜ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ।
ਠੀਕ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਸਰ, ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
ਠੀਕ ਹੈ, ਹੱਦੇ ਹੋ ਗਈ ਯਾਰ।
ਓਮਕਾਰ ਸਿੰਘ ਜੀ।
ਉਹ ਆ ਗਈ, ਆ ਗਈ ਫਾਇਰ।
10 ਗੱਡੀਆਂ ਤੇਰੇ ਪਿੱਛੇ ਹੋਰ ਖੜ ਜਾਣਗੀਆਂ ਆ ਕੇ।
ਨਹੀਂ ਨਹੀਂ ਸਰ, ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ? ਜੇ
ਇਹਦਾ ਗੱਡੀ
ਸਰ,
ਤੁਸੀਂ ਸਾਡੀ ਗੱਡੀ ਦਾ
ਉਹਦਾ
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ।
ਚਲਾਨ ਕਰੋਗੇ ਕਿ ਅੱਗੇ ਨੂੰ ਕੋਈ ਮਦਦ ਨਾ ਕਰੇਗਾ।
ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਆ।
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਸਰ, ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਇਹ ਵੀ ਹੈਲਪ?
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਮਕਾਰ ਸਿੰਘ ਜੀ।
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ। ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਹੋ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ ਵੀ ਅੱਜ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ
ਠੀਕ,
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਿਰ ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
ਠੀਕ ਹੈ, ਹੱਦੇ ਹੋ ਗਈ ਯਾਰ।
ਉਹ ਆ ਗਈ, ਆ ਗਈ ਫਾਇਰ।
10 ਗੱਡੀਆਂ ਤੇਰੇ ਪਿੱਛੇ ਹੋਰ ਖੜ ਦੇਣਗੀਆਂ ਆ ਕੇ।
ਨਹੀਂ, ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ ਉਧਰ।
ਕੋਈ ਕਿਸੇ ਦੀ ਮਦਦ ਕਰੇਗਾ? ਜੇ
ਇਹਦਾ ਗੱਡੀ
ਸਰ,
ਤੁਸੀਂ ਸਾਡੀ ਗੱਡੀ ਦਾ
ਉਹਦਾ
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ।
ਚਲਾਨ ਕਰੋਗੇ ਕਿ ਤੁਹਾਨੂੰ ਕੋਈ ਮਦਦ ਨਾ ਕਰੇਗਾ।
ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ,
ਜਾਓ, ਨੇੜੇ ਹੀ ਮੇਰੇ
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਆ। ਸਰ, ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਵੀ ਹੈਲਪ?
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਂਕਾਰ ਸਿੰਘ ਜੀ।
ਚਲਾਨ ਕੱਟ ਰਹੇ ਹੋ
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ। ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਹੋ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ ਵੀ ਅਸੀਂ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ
ਠੀਕ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਅੱਜ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਿਰ ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
ਠੀਕ ਹੈ, ਅੱਧੇ ਹੋ ਗਈ ਯਾਰ।
ਕਾਰ ਸਿੰਘ ਜੀ,
ਉਹ ਆ ਗਈ, ਆ ਗਈ ਫਾਇਰ।
10 ਗੱਡੀਆਂ ਤੇਰੇ ਪਿੱਛੇ ਹੋਰ ਖੜ ਜਾਣਗੀਆਂ ਆ ਕੇ।
ਨਹੀਂ, ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ? ਜੇ
ਇਹਦਾ ਗੱਡੀ
ਸਰ,
ਤੁਸੀਂ ਸਾਡੀ ਗੱਡੀ ਦਾ
ਉਹਦਾ
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ।
ਚਲਾਨ ਕਰੋਗੇ, ਅਸੀਂ ਅੱਗੇ ਨੂੰ ਕੋਈ ਮਦਦ ਨਾ ਕਰੇਗਾ।
ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ, ਸਾਡੇ ਤੋਂ ਹੀ ਚਲਾਨ ਕੱਟ ਰਹੇ ਆ ਸਰ।
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਇਹ ਵੀ ਹੈਲਪ?
ਹਾਂ, ਅਸੀਂ
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਮਕਾਰ ਸਿੰਘ ਜੀ।
ਚਲਾਨ ਕੱਟ ਰਿਹਾ। ਹਾਂ,
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ, ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ, ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ। ਵੀ ਅਸੀਂ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ।
ਠੀਕ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi TV ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਿਰ ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
Thank you. ਹੱਦੇ ਹੋ ਗਈ ਯਾਰ।
ਕਾਰ ਸਿੰਘ ਜੀ,
ਉਹ ਆ ਗਈ, ਆ ਗਈ ਫਾਇਰ।
10 ਗੱਡੀਆਂ ਤੇਰੇ ਪਿੱਛੇ ਹੋਰ ਖੜ ਜਾਣਗੀਆਂ ਆ ਕੇ।
ਨਹੀਂ ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ?
ਇਹ ਤਾਂ ਗੱਡੀ ਉਹਦਾ
ਜੇ ਤੁਸੀਂ ਸਾਡੀ ਗੱਡੀ ਦਾ ਚਲਾਨ ਕਰੋਗੇ ਕਿ ਅੱਗੇ ਨੂੰ ਕੋਈ ਮਦਦ ਨਾ ਕਰੇਗਾ।
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਆਪਣੀ ਮਦਦ ਕਰ ਰਹੇ ਹਾਂ। ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ,
ਜਾਓ, ਨੇੜੇ ਹੀ ਮੇਰੇ
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਹਾਂ। ਸਰ, ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਵੀ ਹੈਲਪ?
ਹਾਂ, ਅਸੀਂ
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਹਾਂ ਜੀ ਓਂਕਾਰ ਸਿੰਘ ਜੀ।
ਚਲਾਨ ਕੱਟ ਰਹੇ ਹੋ ਹਾਂ।
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ, ਸ਼ੁਰੂਆਤ ਹੋਈ ਆ ਨਾ, ਨਹੀਂ ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ, ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੂੰ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਹੋ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ ਹੋ? ਉਹ ਆ ਗਈ ਫਾਇਰ ਬ੍ਰਿਗੇਡ।
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਕਾਲ ਕੀਤੀ। ਹਾਂਜੀ ਹਾਂਜੀ, ਹਾਂ, ਉੱਪਰੋਂ ਸਾਡਾ ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ। ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਅੱਜ ਤੋਂ ਬਾਅਦ ਵੀ ਅੱਜ ਤਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ।
ਠੀਕ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi TV ਤੇ ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਦੋਸਤੋ, ਕਰੰਟ ਇਸ਼ੂ ਵਿੱਚ ਗੱਲ ਕਰਾਂਗੇ ਅੱਜ ਜ਼ੀਰਕਪੁਰ ਛੱਤ ਬਨੂੜ ਰੋਡ ਤੇ ਇੱਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਰੋਡ ਤੇ ਜਿਹੜੀਆਂ ਲਾਈਟਾਂ ਨੇ, ਉੱਥੇ ਬੀਤੇ ਸ਼ਾਮ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਦੀ ਦੇਖ ਕੇ ਉੱਥੇ ਜਾਂਦੇ ਰਾਹਗੀਰਾਂ ਦੇ ਵੱਲੋਂ ਆਪਣੀਆਂ ਕਾਰਾਂ ਨੂੰ ਸਾਈਡਾਂ ਤੇ ਰੋਕ ਕੇ ਉਸ ਕਾਰ ਦੇ ਵਿੱਚੋਂ ਪਹਿਲਾਂ ਤਾਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ। ਜਿਸ ਤੋਂ ਬਾਅਦ ਉੱਥੇ ਖੜੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਉਹਨਾਂ ਦੇ ਹੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ। ਜਿਸ ਤੋਂ ਬਾਅਦ ਉੱਥੇ ਇਕੱਠੇ ਹੋਏ ਕਿਸਾਨਾਂ ਨੇ ਅਤੇ ਜਿਹੜੇ ਰਾਹਗੀਰਾਂ ਦੇ ਚਲਾਨ ਕੱਟੇ ਗਏ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਗਿਆ। ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹ ਅੱਜ ਮੋਹਾਲੀ ਦੇ ਐਸਐਸਪੀ ਦੇ ਅੱਗੇ ਪੇਸ਼ ਹੋਣਗੇ ਅਤੇ ਉਹਨਾਂ ਨੇ ਹੁਣ ਜਿਹੜਾ ਟ੍ਰੈਫਿਕ ਇੰਚਾਰਜ ਨੇ ਚਲਾਨ ਕੱਟੇ ਹਨ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਭਗਵੰਤ ਮਾਨ ਸਾਹਿਬ ਤੋਂ। ਉਹਨਾਂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਨੂੰ ਲੈ ਕੇ ਮੋਹਾਲੀ ਦੇ ਐਸਐਸਪੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ।
ਇਸ ਕਰ ਰਹੇ, ਗੱਡੀ ਲੈ ਜਾ ਇੱਥੋਂ।
ਫਿਰ ਫਾਇਰ ਬ੍ਰਿਗੇਡ ਨੂੰ ਤਾਂ ਫੋਨ ਕਰ ਦਿਓ।
Thank you. ਹੱਦੇ ਹੋ ਗਈ ਯਾਰ।
ਕਾਰ ਸਿੰਘ ਜੀ,
ਉਹ ਆ ਗਈ, ਆ ਗਈ ਫਾਇਰ।
10 ਗੱਡੀਆਂ ਤੇਰੇ ਪਿੱਛੇ ਹੋਰ ਖੜ ਜਾਣਗੀਆਂ ਆ ਕੇ।
ਨਹੀਂ ਜੇ ਸਰ ਤੁਸੀਂ ਸਾਡਾ ਚਲਾਨ ਕੱਟੋਗੇ, ਫਿਰ ਤਾਂ ਕੋਈ ਮਦਦ ਹੀ ਨਹੀਂ ਕਰੇਗਾ ਕਿਸੇ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਓ।
ਕੋਈ ਕਿਸੇ ਦੀ ਮਦਦ ਕਰੇਗਾ?
ਇਹ ਤਾਂ ਗੱਡੀ ਉਹਦਾ
ਜੇ ਤੁਸੀਂ ਸਾਡੀ ਗੱਡੀ ਦਾ ਚਲਾਨ ਕਰੋਗੇ ਕਿ ਅੱਗੇ ਨੂੰ ਕੋਈ ਮਦਦ ਨਾ ਕਰੇਗਾ।
ਕੋਈ ਕਿਸੇ ਦੀ ਮਦਦ, ਅਸੀਂ ਮਦਦ ਕਰ ਰਹੇ ਹਾਂ ਸਰ, ਸਭ ਦੀ ਮਦਦ ਕਰ ਰਹੇ ਹਾਂ। ਮਦਦ ਅਸੀਂ 10 ਫੋਨ ਕੀਤੇ, ਤੁਸੀਂ ਸਾਡਾ ਹੀ ਚਲਾਨ ਕੱਟ ਰਹੇ ਹੋ।
ਬਾਈ ਜੀ, ਟ੍ਰੈਫਿਕ ਪੁਆਇੰਟ ਤੋਂ, ਮੇਰੀ ਗੱਲ ਸੁਣੋ, ਟ੍ਰੈਫਿਕ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਰ, ਟ੍ਰੈਫਿਕ ਪੁਆਇੰਟ ਦੇ ਨਾਲ ਹੈ, ਅਸੀਂ ਮਦਦ ਕਰ ਰਹੇ ਹਾਂ, ਸਾਡੇ ਦੀ ਚਲਾਨ ਕੱਟ ਰਹੇ ਆ ਸਰ।
ਕੀ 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 ਕਾਰਵਾਈ ਹੋ ਰਹੀ ਹੈ ਤੁਹਾਡੇ ਤੇ?
ਕੋਈ ਇੱਕ ਸਾਡੇ ਦੇ ਸਾਡਾ ਚਲਾਨ ਕਰ ਰਿਹਾ ਗੱਡੀ ਦਾ ਜੀ।
ਕੀ ਕਹਿ ਰਹੇ ਆ ਇਹ ਵੀ ਹੈਲਪ?
ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਹਾਂ, ਸਾਡੇ ਹੀ ਚਲਾਨ ਕਰ ਰਹੇ ਆ ਜੀ ਓਮਕਾਰ ਸਿੰਘ ਜੀ।
ਤੁਹਾਡੇ ਪੁਆਇੰਟ ਤੋਂ ਕਿੰਨੀ ਕੁ ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਅਸੀਂ ਕੰਟਰੋਲ ਰੂਮ ਨੂੰ ਕਹਿੰਦੇ ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ ਪਰ।
ਤੁਹਾਡੇ ਤੋਂ ਪਹਿਲਾਂ ਜੀ, ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਜਦੋਂ ਗੱਡੀ ਨੂੰ ਅੱਗ ਲੱਗੀ।